ਹੈਲੋ ਹਾਏ, ਕਿਸੇ ਨੇ ਇੰਡੀਆ ਵਿੱਚ ਫਸਲਾਂ ਮੱਚ ਰਹੀਆਂ, ਜਲ ਕੇ ਸੁਆਹ ਸੁਆਹ ਹੋ ਰਹੀਆਂ, ਕਿਸੇ ਨੇ ਉਹਦਾ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਕੀ ਕਾਰਨ ਆ, ਕਿਉਂ ਫਸਲਾਂ ਮੱਚ ਰਹੀਆਂ, ਕਿਉਂ ਸਾਡਾ ਐਡਾ ਵੱਡਾ ਨੁਕਸਾਨ ਹੋ ਰਿਹਾ, ਕਿਉਂ ਕਿਸਾਨਾਂ ਦਾ ਕਿਸਾਨਾਂ ਨਾਲ ਅੱਤਿਆਚਾਰ ਹੋ ਰਿਹਾ? ਕਿਸੇ ਨੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਇਹ? ਨਹੀਂ ਨਾ। ਅੱਜ ਮੈਂ ਤੁਹਾਨੂੰ ਦੱਸੂਗਾ ਇਹਦਾ ਕਾਰਨ ਕੀ ਆ। ਇਹਦਾ ਕਾਰਨ ਇਹੀ ਆ ਕਿ ਤੁਸੀਂ ਆਪਣਾ ਵਾਤਾਵਰਨ ਸੰਭਾਲੋ, ਠੀਕ ਹੈ ਨਾ? ਵਾਤਾਵਰਨ ਹੋਊਗਾ, ਕੁਦਰਤ ਨਾਲ ਪਿਆਰ ਕਰੋਗੇ, ਕੁਦਰਤ ਤੁਹਾਡੇ ਨਾਲ ਵੀ ਪਿਆਰ ਕਰੂਗੀ, ਠੀਕ ਹੈ ਨਾ? ਜੇ ਤੁਸੀਂ ਪਾਪੀ ਬਣ ਰਹੇ ਹੋ ਤਾਂ ਕੁਦਰਤ ਕਿਉਂ ਨਾ ਤੁਹਾਡੇ 'ਤੇ ਕਰੋਪ ਢਾਵੇ। ਸਮਝੋ ਗੱਲਾਂ ਨੂੰ, ਵਾਤਾਵਰਨ ਸਾਫ ਸੁਥਰਾ ਕਰੋ, ਵਾਤਾਵਰਨ ਹਰਿਆਲੀ ਲਿਆਓ। ਜਿਸ ਤਰ੍ਹਾਂ ਇੱਥੇ ਆ, ਦੇਖੋ ਕਿਸ ਤਰ੍ਹਾਂ ਹਰਿਆਲੀ ਆ, ਹੈ ਨਾ ਹਰਿਆਲੀ? ਇੱਥੇ ਨਹੀਂ, ਇਸ ਦੇਸ਼ ਦੇ ਵਿੱਚ ਨਹੀਂ ਕੋਈ ਅੱਗ ਲੱਗਦੀ ਪਈ। ਸਮਝੋ ਤੁਸੀਂ, ਸਮਝਣ ਦੀ ਕੋਸ਼ਿਸ਼ ਕਰੋ, ਠੀਕ ਹੈ ਨਾ? ਕੁਦਰਤ ਨਾਲ ਪਿਆਰ ਕਰੋਗੇ। ਕਿਉਂ ਦਰਖਤਾਂ ਦਰਖਤਾਂ ਨੂੰ ਕੱਟ ਰਹੇ ਹੋ, ਕਿਉਂ ਉਹਨਾਂ ਨੂੰ ਕੱਟ ਵੱਢ ਕਰ ਰਹੇ ਹੋ? ਦੇਖ ਹਰਿਆਲੀ, ਦੇਖ ਹਰਿਆ ਭਰਿਆ ਜਮਾਂ ਬਿਲਕੁਲ, ਠੀਕ ਹੈ ਨਾ? ਦਰਖਤਾਂ ਨੂੰ ਵੱਧ ਤੋਂ ਵੱਧ ਤੁਸੀਂ ਇੰਡੀਆ ਦੇ ਵਿੱਚ ਲਵਾ ਲਾਓ, ਠੀਕ ਹੈ ਨਾ? ਜ਼ਿਆਦਾਤਰ ਆਪਣੇ ਪੰਜਾਬ 'ਚ ਹੋ ਰਿਹਾ ਇਹ ਕੁਛ, ਠੀਕ ਹੈ ਨਾ? ਹੋਰ ਸਟੇਟਾਂ 'ਚ ਨਹੀਂ ਹੁੰਦਾ ਪਿਆ, ਇਹ ਪੰਜਾਬ 'ਚ ਹੁੰਦਾ ਪਿਆ ਹੈਗਾ, ਠੀਕ ਹੈ ਨਾ? ਕੁਦਰਤ ਨਾਲ ਪਿਆਰ ਕਰੋ ਬਾਈ, ਕੁਦਰਤ ਨਾਲ ਪਿਆਰ ਕਰੋਗੇ, ਕੁਦਰਤ ਤੁਹਾਨੂੰ ਖੁਸ਼ ਹੋਊਗੀ, ਸੋਥੋਂ ਬਹੁਤ ਕੁਛ ਤੁਹਾਨੂੰ ਮਿਲੂਗਾ ਕੁਦਰਤ ਤੋਂ, ਠੀਕ ਹੈ ਨਾ? ਕੁਦਰਤ ਨਾਲ ਹਮੇਸ਼ਾ ਵਾਸਤੇ ਕੁਦਰਤ ਨਾਲ ਪਿਆਰ ਕਰੋ, ਹਰਿਆਲੀ ਲਿਆਓ, ਰੁੱਖ ਲਾਓ, ਹਰਿਆਲੀ ਵਧਾਓ, ਠੀਕ ਹੈ ਨਾ? ਤੁਹਾਨੂੰ ਬਹੁਤ ਕੁਛ ਮਿਲੂਗਾ। ਤੁਹਾਡਾ ਜੋ ਪਾਪ ਤੁਸੀਂ ਕਰ ਰਹੇ ਹੋ, ਦਰਖਤਾਂ ਨੂੰ ਕੱਟ ਰਹੇ ਹੋ, ਵੱਢ ਰਹੇ ਹੋ, ਜੋ ਕਰ ਰਹੇ ਹੋ, ਅੱਗ ਲਾ ਰਹੇ ਹੋ, ਕੁਦਰਤ ਨੇ ਤਾਂ ਕਰੋਪ ਹੋਣਾ ਹੀ ਹੈ ਨਾ। ਨਾਲੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ ਮੈਂ, ਠੀਕ ਹੈ ਨਾ? ਆਹ ਦੇਖ, ਅੱਜ ਅੱਜ ਦਾ ਅੱਜ ਦੀ ਤਰੀਕ ਦੱਸੋ ਕਿੰਨੀ ਆ? ਸਤਾਈ ਅਪ੍ਰੈਲ, ਸਤਾਈ ਅਪ੍ਰੈਲ ਪੱਚੀ, ਠੀਕ ਹੈ। ਜਾਕਟ ਪਾਈ ਆ, ਠੰਡ ਆ ਇੱਥੇ ਤੇ ਇੰਡੀਆ 'ਚ ਅੱਗ ਲੱਗਦੀ ਪਈ ਆ ਇਸ ਟਾਈਮ, ਪੱਖਿਆਂ ਤੋਂ ਬਿਨਾਂ ਨੀਂਦ ਨਹੀਂ ਆਉਂਦੀ, ਲੇਕਿਨ ਇੱਥੇ ਅਜੇ ਜਾਕਟਾਂ ਨਹੀਂ ਉਤਰਦੀਆਂ। ਇਸ ਮਹੀਨੇ ਤਾਂ ਉਤਰਨੀਆਂ ਨਹੀਂ, ਆਹ ਲਾਸਟ ਆ ਗਿਆ ਮਹੀਨੇ ਦਾ, ਅਜੇ ਦਸ ਦਿਨ ਪੰਦਰਾਂ ਦਿਨ ਤਾਂ ਇਹ ਜਾਕਟਾਂ ਉਤਰਦੀਆਂ ਨਹੀਂ, ਠੀਕ ਹੈ ਨਾ? ਠੰਡ ਬਹੁਤ ਵਧੀਆ, ਮੌਸਮ ਬਹੁਤ ਵਧੀਆ ਇੱਥੇ, ਇੰਨਾ ਵਧੀਆ ਇੱਥੇ ਸਭ ਕੁਛ ਆ, ਠੀਕ ਹੈ ਨਾ?
ਬਰਫਾਂ ਹੁਣੀ ਹਟੀਆਂ ਪੈਣੋਂ, ਬਹੁਤ ਵਧੀਆ। ਤੇ ਕੁਦਰਤ ਨਾਲ ਪਿਆਰ ਕਰੋ ਤੇ ਮੇਰਾ ਚੈਨਲ ਹੈ ਸਬਸਕ੍ਰਾਈਬ ਕਰ ਲਓ ਵੀਰੋ, ਠੀਕ ਹੈ ਨਾ? ਤੁਹਾਡਾ ਸਬਸਕ੍ਰਾਈਬ ਕਰਨ ਤੇ ਕੋਈ ਪੈਸਾ ਨਹੀਂ ਲੱਗੂਗਾ, ਕੋਈ ਖਰਚਾ ਨਹੀਂ ਹੈ। ਧੰਨਵਾਦ, thank you.